ਸੰਗਤ ਜੀ, ਅੱਜ ਤੁਹਾਨੂੰ ਕਰਾਉਣੇ ਆ ਗੁਰਦੁਆਰਾ ਗੰਗਸਰ ਸਾਹਿਬ ਦੇ ਦਰਸ਼ਨ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਜੀ। ਚੱਲਦੇ ਹਾਂ ਜੀ ਫਿਰ, ਆਪਾਂ ਘਰ ਤੋਂ ਚੱਲ ਪਏ ਹਾਂ ਜੀ ਗੁਰਦੁਆਰਾ ਸਾਹਿਬ ਵੱਲ ਨੂੰ, ਕਰਾਉਣੇ ਆ ਦਰਸ਼ਨ। ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਗੰਗਸਰ ਸਾਹਿਬ, ਪਾਤਸ਼ਾਹੀ ਦਸਵੀਂ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਧਰਤੀ ਹੈ ਜੀ। ਬਠਿੰਡਾ ਤੋਂ ਤਕਰੀਬਨ ਇਹ ਬੱਤੀ ਕਿਲੋਮੀਟਰ ਤੇ ਕੋਟਕਪੂਰਾ ਤੋਂ ਅਠਾਰਾਂ ਕਿਲੋਮੀਟਰ ਹੈ ਜੀ ਇਹ। ਜੋ ਵੀ ਸ਼ਰਧਾ ਨਾਲ ਇੱਥੇ ਆਉਂਦਾ ਜੀ, ਹਰ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ। ਗੁਰੂ ਗੋਬਿੰਦ ਸਿੰਘ ਮਾਰਗ, ਇੱਥੋਂ ਉੱਥੋਂ ਦੇ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਤਲਵੰਡੀ ਤੱਕ ਪਹੁੰਚੇ ਸੀਗੇ। ਇਹ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ, ਗੁਰਦੁਆਰਾ ਗੰਗਸਰ ਸਾਹਿਬ, ਪਾਤਸ਼ਾਹੀ ਦਸਵੀਂ। ਸੰਗਤ ਜੀ, ਇਹ ਉਹ ਪਵਿੱਤਰ ਸਰੋਵਰ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਪੰਡਤ ਦਾ ਗੜਵਾ ਕੱਢਿਆ ਸੀਗਾ ਇੱਥੋਂ, ਜੋ ਕਿ ਗੰਗਾ ਵਿੱਚ ਰੁੜ ਗਿਆ ਸੀਗਾ ਜੀ। ਤੇ ਇਸ ਜਗ੍ਹਾ ਤੋਂ, ਇਸ ਸਰੋਵਰ ਦੇ ਵਿੱਚੋਂ ਉਹ ਗੜਵਾ ਪੰਡਤ ਦਾ ਗੁਰੂ ਗੋਬਿੰਦ ਸਿੰਘ ਜੀ ਨੇ ਕਢਵਾਇਆ ਸੀ ਪੰਡਤ ਤੋਂ ਜੀ। ਇਹ ਉਹਨਾਂ ਸ਼ਹੀਦਾਂ ਦੀਆਂ ਫੋਟੋਆਂ ਨੇ ਜੀ ਜੋ ਜੈਤੋ ਦਾ ਮੋਰਚਾ ਵਿੱਚ ਸ਼ਹੀਦ ਹੋਏ ਸੀਗੇ ਸਿੰਘ। ਗੁਰਦੁਆਰਾ ਸਾਹਿਬ ਤੇ ਦਰਸ਼ਨ ਕਰਿਓ ਸੰਗਤ ਜੀ, ਆਪ ਵੀ ਕਰਿਓ, ਅੱਗੇ ਸ਼ੇਅਰ ਕਰਿਓ ਕਿਉਂਕਿ ਹੋਰ ਵੀ ਸੰਗਤ ਦਰਸ਼ਨ ਕਰ ਸਕੇ।
ਜਪੋ ਸੰਗਤ ਜੀ ਸਤਨਾਮ ਸ੍ਰੀ ਵਾਹਿਗੁਰੂ। ਗੁਰਦੁਆਰਾ ਸਾਹਿਬ ਦਾ ਕੰਮ ਇੱਥੇ ਚੱਲ ਰਿਹਾ ਜੀ ਪਰਿਕਰਮਾ ਦਾ। ਇਹ ਪਵਿੱਤਰ ਸਰੋਵਰ ਆ ਜੀ ਉਹ, ਜੋ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਪੰਡਤ ਦਾ ਗੜਵਾ ਇਸ ਸਰੋਵਰ ਦੇ ਵਿੱਚੋਂ, ਜੋ ਗੰਗਾ ਵਿੱਚ ਰੁੜ ਗਿਆ ਸੀਗਾ, ਇੱਥੋਂ ਕੱਢਿਆ ਸੀਗਾ ਜੀ। ਗੰਗਾ ਉਹਨੂੰ ਵਗਦੀ ਦਿਖਾਈ ਸੀ ਇਸ ਸਰੋਵਰ ਵਿੱਚ। ਇਹ ਸਰਾਵਾਂ ਬਣੀਆਂ ਜੀ ਕਲਗੀਧਰ ਨਿਵਾਸ। ਰਾਹਗੀਰ ਜਦੋਂ ਕੋਈ ਲੇਟ ਹੋ ਜਾਂਦਾ ਫਿਰ ਇੱਥੇ ਰਹਿਣ ਵਾਸਤੇ ਪ੍ਰਬੰਧ ਆ ਜੀ। ਇੱਧਰ ਆ ਗਿਆ ਦੀਵਾਨ ਹਾਲ ਜੀ। ਜਿੱਦਾਂ ਮੱਸਿਆ ਜਾਂ ਕੋਈ ਮਾਘੀ ਦਾ ਮੇਲਾ ਵਗੈਰਾ ਲੱਗਦੇ ਆ ਜੀ, ਉਦੋਂ ਫਿਰ ਇੱਥੇ ਦੀਵਾਨ ਲੱਗਦੇ ਆ। ਬਹੁਤ ਵਧੀਆ ਦੀਵਾਨ ਹਾਲ ਬਣਿਆ ਵਾ ਜੀ ਇਹ। ਸਾਈਡ ਆ ਗਿਆ ਜੀ ਇਹ ਲੰਗਰ ਹਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਤਾਂ ਜੋ ਹੋਰ ਵੀ ਸੰਗਤ ਗੁਰੂ ਘਰ ਦੇ ਦਰਸ਼ਨ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।